sat shri Akaal ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੀ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਦੋਸਤੋ। ਇਸੇ ਤਰ੍ਹਾਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਜੀ ਇਹ Nili Ravi ਦੇ ਵਿੱਚ ਬਹੁਤ ਜ਼ਿਆਦਾ ਸੋਹਣੀ ਇਹ ਮੱਝ। ਸੋ ਦੋਸਤੋ, ਇਸ ਦੀ ਕੀ ਡਿਟੇਲ ਹੈਗੀ ਆ, ਆਪਾਂ ਤੁਹਾਡੇ ਨਾਲ ਪੂਰੀ ਜਾਣਕਾਰੀ ਜ਼ਰੂਰ ਸ਼ੇਅਰ ਕਰਾਂਗੇ ਜੀ। ਉਸ ਤੋਂ ਪਹਿਲਾਂ ਜਿਹੜਾ ਏਰੀਆ ਹੈਗਾ ਜੀ, ਪਿੰਡ ਨੱਥੇਵਾਲਾ ਹੈਗਾ ਦੋਸਤੋ ਜੀ। ਨੱਥੂ ਵਾਲਾ ਗਰਬੀ ਦੇ ਤੋਂ 2 ਕਿਲੋਮੀਟਰ ਦੀ ਦੂਰੀ ਤੇ ਪਿੰਡ ਨਾਥੇਵਾਲਾ ਦੋਸਤੋ ਹੈਗਾ। ਮੁੱਦਕੀ ਤੋਂ ਬਾਘਾ ਪੁਰਾਣਾ ਰੋਡ ਤੇ ਦੋਸਤੋ ਇਹ ਪਿੰਡ ਆਉਂਦਾ ਹੈਗਾ। ਜਿਹੜੀ ਤਹਿਸੀਲ ਆ ਬਾਘਾ ਪੁਰਾਣਾ ਪੈਂਦੀ ਹੈ ਜੀ, ਜ਼ਿਲ੍ਹਾ ਮੋਗਾ ਪੈਂਦਾ ਹੈ ਦੋਸਤੋ। ਇਸ ਦੇ ਓਨਰ ਹਨ ਬਾਈ ਜਗਸੀਰ ਸਿੰਘ ਜੀ। ਉਹਨਾਂ ਦੇ ਜਿਹੜੇ ਕੰਟੈਕਟ ਨੰਬਰ ਹਨ ਦੋਸਤੋ, ਉਹ ਵੀਡੀਓ ਦੇ ਵਿੱਚ ਆਪਾਂ ਦੇ ਦਿੱਤੇ ਹਨ। ਤੁਸੀਂ ਬਾਕੀ ਆਪਾਂ ਟਾਈਟਲ ਦੇ ਵਿੱਚ ਵੀ ਦੇ ਦੇਵਾਂਗੇ, ਤੁਸੀਂ ਇਹ ਨੰਬਰਾਂ ਤੇ ਕੰਟੈਕਟ ਕਰਕੇ ਜਿਹੜੀ ਇਹ ਮੱਝ ਖਰੀਦ ਸਕਦੇ ਹੋ। ਦੋਸਤੋ, ਜੇ ਆਪਾਂ ਇਸ ਮੱਝ ਦੀ ਗੱਲ ਕਰੀਏ ਤਾਂ ਤੀਜਾ ਸੂਆ ਇਸ ਵਾਰ ਸੂਣ ਜਾ ਰਹੀ ਆ। ਦੂਜੇ ਸੂਬੇ ਦੀ ਜਿਹੜੀ Milk ਦੀ ਕਪੈਸਿਟੀ ਸੀਗੀ 13 ਲੀਟਰ, ਬਾਈ ਹੁਣਾਂ ਦੱਸਿਆ ਵੀ 13 ਲੀਟਰ ਦੀ ਇਸ ਦੀ Milk ਦੀ ਕਪੈਸਿਟੀ ਰਹੀ ਹੈਗੀ ਆ। ਬਾਕੀ ਇਸ ਵਾਰ ਵੀ ਬਾਈ ਹੁਣੀ ਕਹਿੰਦੇ ਆ ਵੀ 14 ਤੋਂ 15 ਲੀਟਰ ਦੀ Milk ਦੀ ਆਸ ਕੀਤੀ ਜਾਂਦੀ ਆ। ਚੰਗੇ ਸੋਹਣੇ ਲੇਵੇ ਦੀ ਦੋਸਤੋ, ਕਾਫੀ ਬਿੱਥੀ ਦੇ ਵਿੱਚ ਥਣ ਹੈਗਾ, ਹਵਾਨੇ ਦੀ ਕਾਫੀ ਜ਼ਿਆਦਾ ਸੋਹਣੀ ਹੈਗੀ ਆ। ਬਾਕੀ ਜਿਹੜੇ ਨਿਸ਼ਾਨ ਆ Nili Ravi ਦੇ, ਉਹ ਤੁਸੀਂ ਵੇਖ ਸਕਦੇ ਹੋ ਜੀ। Nili Ravi ਨਸਲ ਦੇ ਵਿੱਚ ਪੂਰੇ ਨਿਸ਼ਾਨ ਆਪਦੇ ਕਵਰ ਕਰਦੀ ਹੈ। ਮੂੰਹ ਮੱਥਾ ਵੀ ਤੁਸੀਂ ਵੇਖ ਸਕਦੇ ਹੋ, ਬਾਡੀ ਸਟਰਕਚਰ ਵੇਖ ਸਕਦੇ ਹੋ ਦੋਸਤੋ। ਪਿੱਠ ਪੁੜਾ ਤੁਸੀਂ ਵੇਖ ਸਕਦੇ ਹੋ, ਕਾਫੀ ਚੌੜਾਈ ਦੇ ਵਿੱਚ ਹੈਗਾ, ਪਿੱਛਾ ਕਾਫੀ ਵਧੀਆ ਚੰਗਾ ਚੌੜਾ ਹੈਗਾ। ਤੀਜਾ ਸੂਆ ਇਸ ਵਾਰ ਸੂਣ ਜਾ ਰਹੀ ਆ। ਬਾਕੀ ਦੋਸਤੋ, Nili Ravi ਦੇ ਬੱਚੇ ਪਹਿਲੇ ਦੂਜੇ ਸੂਏ ਵੀ ਇਸਨੇ ਚੰਗੇ ਪਾਏ ਨੇ। ਇਸ ਵਾਰੀ ਬਾਈ ਹੁਣੀ ਕਹਿੰਦੇ ਆ ਵੀ ਇਸ ਵਾਰ ਵੀ ਚੰਗਾ ਬੱਚਾ ਦੇਊਗੀ Nili Ravi ਦੇ ਵਿੱਚ।
ਮਾੜੀ ਰੋਕ ਲਾ ਇੱਥੇ।
ਪਹਿਲੇ ਦੋ ਸੂਬਿਆਂ ਦੇ ਵਿੱਚ ਕੱਟੀਆਂ ਦਿੱਤੀਆਂ ਹਨ ਇਸ Nili Ravi ਮੱਝ ਨੇ। ਬਾਕੀ ਇਸ ਵਾਰ ਵੀ ਜਿਹੜੀ ਗੱਭਣ ਹੈਗੀ ਹੈ ਦੋਸਤੋ, ਇਹ Nili Ravi ਦੇ ਸਾਹਣ ਤੋਂ ਹੈਗੀ ਆ। ਬਾਕੀ ਬਾਈ ਹੁਣੀ ਵਪਾਰ ਕਰਦੇ ਹਨ, ਪਸ਼ੂਆਂ ਦਾ ਲੈਣ ਦੇਣ। ਬਾਕੀ ਕਈ ਵਾਰ ਅੱਗੋਂ ਪੂਰੀ ਜਾਣਕਾਰੀ ਨਹੀਂ ਸਹੀ ਮਿਲਦੀ ਕਿ ਵੀ Nili Ravi ਦਾ ਟੀਕਾ ਕਿਹੜਾ ਇਹਦੇ ਵਿੱਚ ਭਰਾਇਆ ਹੈਗਾ ਜਾਂ ਕਿਹੜੀ AI ਕਰਵਾਈ ਹੈ ਜਾਂ ਸਿੱਧਾ ਜੰਪ ਲਵਾਇਆ। ਬਾਕੀ ਬਾਈ ਹੁਣੀ ਕਹਿੰਦੇ ਵੀ ਅੱਗੋਂ ਪੂਰੀ ਆਪਾਂ ਪੁੱਛ ਕੇ ਗੱਲਬਾਤ ਕੀਤੀ ਸੀ ਵੀ Nili Ravi ਦੇ ਚੰਗੇ ਬੁੱਲ ਤੋਂ ਇਹ ਇਸ ਦੀ ਕ੍ਰੋਸਿੰਗ ਹੋਈ ਆ। ਸੋ ਦੋਸਤੋ, ਜਿਹੜਾ ਮੁੱਲ ਹੈਗਾ, ਬਾਈ ਹੁਣੀ ਕਹਿੰਦੇ ਵੀ 90,000 ਰੁਪਇਆ ਸਾਡੀ ਡਿਮਾਂਡ ਹੈਗੀ ਆ, ਮੌਕੇ 'ਤੇ ਮਾਣ ਤਾਣ ਜ਼ਰੂਰ ਕੀਤਾ ਜਾਵੇਗਾ। ਬਾਕੀ ਚੰਗੀ ਸੋਹਣੀ ਸੁਚੱਜੀ ਇਹ ਜਿਹੜੀ ਮੱਝ ਹੈਗੀ ਹੈ ਦੋਸਤੋ। ਬਿੱਥੀ ਬੁੱਥੀ ਤੁਸੀਂ ਮੂਹਰਲੇ ਅਗਲੇ ਥਣਾਂ ਦੀ ਦੋਸਤੋ ਵੇਖ ਸਕਦੇ ਹੋ, ਚੰਗੀ ਸੋਹਣੀ ਬਿੱਥੀ ਹੈਗੀ ਆ ਥਣਾਂ ਦੀ, ਗੈਪ ਜ਼ਿਆਦਾ ਵਧੀਆ, ਮੁੱਠੀ ਭਰ ਥਣ ਲੱਗਾ ਹੈਗਾ। ਬਾਕੀ ਹਜੇ 5 ਦਿਨ ਬਾਈ ਹੁਣੀ ਕਹਿੰਦੇ ਵੀ ਲੈ ਜਾਣੇ ਹਨ ਇਸ ਮੱਝ ਨੇ। ਸੋਹਣਾ ਹਜੇ ਹੋਰ ਵੀ ਹਵਾਨਾ ਜਿੰਨਾ ਬਣਾਉਣਾ ਦੋਸਤੋ ਜ਼ਰੂਰ ਬਣਾਵੇਗੀ। ਬਾਕੀ ਜਿਹੜੀ Milk ਦੀ ਆ ਵੀ 14 ਤੋਂ 15 ਲੀਟਰ ਦੀ ਗਰੰਟੀ ਵਾਲੀ ਗੱਲ ਹੈਗੀ ਆ। ਜਿਹੜੇ ਮੇਰੇ ਵੀਰ ਚੰਗੇ ਚਾਹਵਾਨ ਹੋਣ Nili Ravi ਖਰੀਦਣ ਦੇ, ਤੁਸੀਂ ਬਾਈ ਹੁਣਾਂ ਦੇ ਮੋਬਾਇਲ 'ਤੇ ਕੰਟੈਕਟ ਦੋਸਤੋ ਕਰ ਸਕਦੇ ਹੋ, ਇਹ ਮੱਝ ਖਰੀਦ ਸਕਦੇ ਹੋ। ਚੰਗੀ ਸਿੰਗ ਸੁੰਗ ਦੀ ਬਣਤਰ ਤੁਸੀਂ ਦੋਸਤੋ ਵੇਖ ਸਕਦੇ ਹੋ, ਖੁੱਲ੍ਹੀ ਹੈ, ਸਿੰਗ ਨੂੰ ਥੋੜ੍ਹਾ ਪਿੱਛੋਂ ਜਾ ਕੇ ਮੋੜਿਆ ਹੋਇਆ ਹੈ ਸਿੰਗ ਨੂੰ। ਬਾਕੀ ਅੱਖਾਂ ਬਿੱਲੀਆਂ ਹਨ ਦੋਸਤੋ, ਨਿਸ਼ਾਨ ਪੈਰ ਚਾਰੇ ਵਾਈਟ ਹਨ ਦੋਸਤੋ। ਬਾਕੀ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।